ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਦੇ ਹੇਠ, ਜੋ ਕਿ 13 ਫਰਵਰੀ ਤੋਂ ਲੈ ਕੇ 2024 ਤੋਂ ਡਟੇ ਸਾਂ। ਅੱਜ 19 ਮਾਰਚ ਹੋ ਚੁੱਕੀ ਏ। ਅਸੀਂ ਇਸ ਟਾਈਮ ਸੁੱਚਾ ਸਿੰਘ ਲਧੁ, ਜਨਰਲ ਸਕੱਤਰ ਪੰਜਾਬ ਨਾਲ ਗੱਲਬਾਤ ਕਰਨ ਲੱਗੇ। ਪ੍ਰਧਾਨ ਜੀ, ਜੋ ਅੱਜ ਵਾਲੀ ਮੀਟਿੰਗ ਦਾ ਕੀ ਸਿੱਟਾ ਨਿਕਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਾ ਸੂਬਾ ਜਨਰਲ ਸਕੱਤਰ ਸੁੱਚਾ ਸਿੰਘ ਲਧੁ। ਅੱਜ ਦੀ ਮੀਟਿੰਗ, ਬਹੁਤ ਲੋਕਾਂ ਨੂੰ ਆਸ਼ਾਵਾਂ ਸੀ ਵੀ ਅੱਜ ਕੋਈ ਨਾ ਕੋਈ ਫੈਸਲਾ ਸਰਕਾਰ ਸਾਨੂੰ ਦਊ ਔਰ ਖੁਸ਼ੀ-ਖੁਸ਼ੀ ਅਸੀਂ ਘਰ ਜਾਵਾਂਗੇ, ਪਰ ਅੱਜ ਹੁਣੇ-ਹੁਣੇ ਖਬਰ ਮਿਲੀ ਆ ਵੀ ਜਿਹੜਾ ਉਹਨਾਂ ਨੇ ਪੰਜਵੇਂ ਮਹੀਨੇ ਦੀ 4 ਤਰੀਕ ਲੈ ਲਈ ਆ। ਉਹਨਾਂ ਨੇ ਆਖਿਆ ਵੀ ਜਿਹੜੇ ਸਾਡੇ ਦੇਸ਼ ਦੇ ਰਾਜਾਂ ਦੇ ਕ੍ਰਿਸ਼ੀ ਮੰਤਰੀ ਨੇ ਜਾਂ ਉਹਨਾਂ ਦੇ ਨਾਲ ਹੋਰ ਐਕਸਪਰਟ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਔਰ ਪੰਜਵੇਂ ਮਹੀਨੇ ਦੀ 4 ਤਰੀਕ ਨੂੰ ਦੁਬਾਰਾ ਅਸੀਂ ਮੀਟਿੰਗ ਤੁਹਾਡੇ ਨਾਲ ਕਰਾਂਗੇ। ਅਗਲੀ ਗੱਲ, ਜਿਹੜੀ ਸਵੇਰ ਦੀਆਂ ਅਫਵਾਹਾਂ ਚੱਲ ਰਹੀਆਂ ਸੀ ਵੀ ਖਨੌਰੀ ਬਾਰਡਰ ਤੇ ਫੋਰਸਾਂ ਪਹੁੰਚ ਗਈਆਂ ਨੇ, ਸ਼ੰਭੂ ਬਾਰਡਰ ਤੇ ਪਹੁੰਚ ਗਈਆਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ। ਆਪਣੇ ਲੀਡਰ ਹੁਣ ਮੀਟਿੰਗ ਕਰਕੇ ਬਾਹਰ ਆ ਚੁੱਕੇ ਆ, ਉਹ ਪ੍ਰੈਸ ਕਾਨਫਰੰਸ ਕਰ ਰਹੇ ਆ ਤੇ ਉਹ ਜਲਦੀ ਤੋਂ ਜਲਦੀ 5-6 ਵਜੇ, 7 ਵਜੇ ਤੱਕ ਆਪਣੇ ਮੋਰਚਿਆਂ ਤੇ ਆਪਣੇ ਲੀਡਰ ਪਹੁੰਚ ਜਾਣਗੇ। ਇਹ ਬਹੁਤ ਵੱਡੀ ਗੱਲ ਆ ਵੀ ਸਰਕਾਰ ਨੂੰ ਆਪਾਂ ਚਾਰ ਚੁਫੇਰਿਓਂ ਘੇਰ ਰੱਖਿਆ ਤੇ ਘੇਰ ਕੇ ਆਪਾਂ ਜਲਦੀ ਇਹਨਾਂ ਮੰਗਾਂ ਮਨਵਾਉਣ ਦੇ ਕਾਮਯਾਬ ਹੋ ਜਾਵਾਂਗੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਭਈ ਆਪਾਂ ਜਿਹੜੇ ਬਾਰਡਰ ਖਾਲੀ ਨਾ ਛੱਡੇ ਜਾਣ, ਜਿਹੜੇ ਮੋਰਚੇ ਆਪਾਂ ਲਾਏ ਆ, ਉਹਨਾਂ ਮੋਰਚਿਆਂ ਦੇ ਵਿੱਚ ਆਪਣੀ ਸੰਖਿਆ ਨੂੰ ਵਧਾਇਆ ਜਾਵੇ। ਹੱਥ ਜੋੜ ਕੇ ਬਾਰ-ਬਾਰ ਜਿੰਨੇ ਵੀ ਕਿਸਾਨ ਸੰਘਰਸ਼ ਕਮੇਟੀ ਕੀ ਸਾਰਾ ਜਿੰਨਾ ਕਿਸਾਨ ਮਜ਼ਦੂਰ ਮੋਰਚਾ ਦਾ ਜਾਂ ਜਿੰਨਾ ਗੈਰ ਰਾਜਨੀਤਿਕ ਮੋਰਚਾ, ਇਹਨਾਂ ਸਾਰਿਆਂ ਨੂੰ ਅਪੀਲ ਆ ਭਾਈ, ਬਾਰਡਰ ਖਾਲੀ ਨਾ ਛੱਡੋ, ਕਿਉਂਕਿ ਦੁਸ਼ਮਣ ਨੂੰ ਵਿਸਾਰਨਾ ਨਹੀਂ ਚਾਹੀਦਾ। ਇਸ ਕਰਕੇ ਮੇਰੀ ਦੁਬਾਰਾ ਦੁਬਾਰਾ ਅਪੀਲ ਆ, ਕੋਈ ਗੱਲਬਾਤ ਨਹੀਂ। ਇਹ ਜਲਦੀ ਤੋਂ ਜਲਦੀ ਕੱਲ੍ਹ, ਪਰਸੋਂ, ਚੌਥ, ਜਿਵੇਂ ਜਿਵੇਂ ਬਣੀਆਂ ਸ਼ਿਫਟਾਂ, ਉਸ ਹਿਸਾਬ ਨਾਲ ਜ਼ਿਆਦਾ ਤੋਂ ਜ਼ਿਆਦਾ ਸੰਗਤ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਹੁਣ ਗੁਰਭੇਜ ਸਿੰਘ ਕੋਟਲੀ ਨਾਲ ਜੁੜ ਚੁੱਕੇ ਆ, ਜਨਰਲ ਸੈਕਟਰੀ ਏ, ਕਿਉਂਕਿ ਪਹਿਲਾਂ ਅਫਵਾਹਾਂ ਆ ਰਹੀਆਂ ਸੀ ਵੀ ਆਹ ਅਸੀਂ ਜਿਹੜੇ ਬਾਰਡਰ ਏ, ਖਨੌਰੀ ਬਾਰਡਰ ਏ, ਸ਼ੰਭੂ ਬਾਰਡਰ ਤੇ ਫੋਰਸ ਦਲ ਦਲੇ ਘੇਰਾ ਪਾਇਆ ਹੈ, ਕਿਉਂਕਿ ਇਹਨਾਂ ਨੇ ਇੱਕ ਬਹੁਤ ਵਧੀਆ ਹੀ ਪੰਜਾਬ ਨੂੰ ਮੈਸੇਜ ਲਾਇਆ ਸੀ। ਉੱਥੇ ਮੀਟਿੰਗਾਂ ਕਰ ਕਰਕੇ ਤੇ ਬਿਲਕੁਲ ਇੱਧਰ ਨੂੰ ਤਿਆਰ ਬਰ ਤਿਆਰ ਜਥੇਬੰਦੀਆਂ ਖੜ੍ਹੀਆਂ ਸੀ।
ਨਹੀਂ, ਗੱਲ ਇਦਾਂ ਜੀ, ਇਹ ਅਫਵਾਹ ਨਹੀਂ।
ਹਾਂਜੀ।
ਸਰਕਾਰ ਨੇ ਇੱਕ ਸਾਡੀ ਲੀਡਰਸ਼ਿਪ ਦੇ ਉੱਪਰ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ। ਜੋ ਫੋਰਸ ਉਹਨਾਂ ਨੇ ਸੰਗਰੂਰ ਏਰੀਏ ਦੇ ਵਿੱਚ, ਇੱਥੋਂ ਖਨੌਰੀ ਬਾਰਡਰ ਤੋਂ ਸੰਗਰੂਰ ਏਰੀਏ ਦੇ ਵਿੱਚ ਉਹਨਾਂ ਨੇ ਫੋਰਸ ਪੂਰੀ ਆਪਣਾ ਤਾਮ-ਝਾਮ ਜਿਹੜਾ ਉੱਥੇ ਇਕੱਠਾ ਕੀਤਾ ਸੀ।